ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਕਰ ਲਿਆ ਸਵੇਰ ਦਾ ਕੰਮ ਜੀ। ਹੁਣ ਟਾਈਮ ਹੋ ਗਿਆ, 11:30 ਵੱਜ ਗਏ ਜੀ। ਆਪਾਂ ਜਿਹੜੇ ਕੱਲ੍ਹ ਚਾਦਰਾਂ, ਮੋਟੀਆਂ ਚਾਦਰਾਂ ਬੈੱਡਾਂ ਤੋਂ ਲਾਹੀਆਂ ਸੀ, ਉਹ ਸਾਰੀਆਂ ਧੋ ਕੇ ਸੁੱਕਣੀਆਂ ਪਾਤੀਆਂ। ਊਂ ਅੱਜ ਝੜ ਜਿਆਗਾ ਲੀੜਾ ਕੱਪੜਾ, ਆਪਾਂ ਧੋ ਕੇ ਸੁਕਾ ਕੇ ਅੰਦਰ ਰੱਖ ਲਿਆ। ਚਾਦਰਾਂ ਥੋੜ੍ਹੀਆਂ ਥੋੜ੍ਹੀਆਂ ਸਲਾਬੀਆਂ, ਉਹ ਉਹਨਾਂ ਨੂੰ ਹਲੇ ਸੁੱਕਣੀਆਂ ਪਾਈਆਂ ਵੀਆਂ। ਫਿਰ ਉਹਨਾਂ ਨੂੰ ਆਪਾਂ ਜਦੋਂ ਸੁੱਕ ਗਈਆਂ, ਤੈਅ ਲਾ ਕੇ ਰੱਖ ਦਾਂਗੇ। ਤੇ ਬਾਕੀ ਰਸੋਈ ਦਾ ਭਾਂਡਾ ਠੀਕਰ ਸਾਫ਼ ਸੁਕਾ ਕੇ, ਸਮਾਰ ਕੇ, ਪੂੰਝ ਕੇ ਅੰਦਰ ਚਿੰਤਾ ਜੀ। ਤੇ ਬਾਕੀ ਆਪਣਾ ਉੱਧਰੋਂ ਰਹਿੰਦਾ ਥੋੜ੍ਹਾ ਜਿਹਾ ਬਾਹਰਲਾ ਘਰ ਸਮਾਰਾ ਸਮਾਰੀ ਕਰਨ ਵਾਲਾ। ਹੁਣ ਕਣੀਆਂ ਜਿਹੀਆਂ ਪੈਂਦੀਆਂ ਸੀਗੀਆਂ, ਤੇ ਕਣੀਆਂ ਪੈਂਦੀਆਂ ਸੀਗੀਆਂ ਕਰਕੇ ਅਸੀਂ ਲੱਗੇ ਨਹੀਂ ਗੇ। ਮੈਂ ਕਿਹਾ ਚੱਲ ਆਥਣੇ ਜਿਹੇ ਦੇਖਾਂਗੇ, ਜੋਤ ਨੂੰ ਆਖਿਆ ਵੀ ਸਾਫ਼ ਸਫਾਈ ਕਰ ਲਾਂਗੇ। ਆਪਾਂ ਕੋਠੇ ਵਾਲੀਆਂ ਤਾਰਾਂ ਤੇ ਜੀ ਆਪਣੇ ਕੱਪੜੇ ਬਹੁਤ ਸੀਗੇ ਪਹਿਲਾਂ, ਕੱਪੜੇ ਉਹ ਸੁੱਕਣੇ ਪਾਏ ਵੇ ਸੀਗੇ। ਆਪਾਂ ਚਾਦਰਾਂ ਆਪਣੇ ਜੰਗਲੇ ਤੇ ਸੁੱਕਣੀਆਂ ਪਾਤੀਆਂ, ਕੁਛ ਇੱਧਰ ਪਾਈਆਂ ਵੀਆਂ, ਇੱਧਰ ਤਾਰ ਤੇ ਅੱਧ ਸੁੱਕੀਆਂ ਹੋਈਆਂ। ਤੇ ਵਿੱਚ ਦੀ ਕਣੀਆਂ ਆ ਜਾਂਦੀਆਂ, ਹਟ ਜਾਂਦੀਆਂ ਹੈਗੀਆਂ। ਫਿਰ ਸਾਨੂੰ ਲਾਉਣ ਦਾ ਔਖਾ ਗਾ। ਜੇ ਮੈਂ ਕਿਹਾ ਹਵਾ ਚੱਲੂਗੀ ਤਾਂ ਹੇਠਾਂ ਆਪੇ ਆ ਜਾਣਗੀਆਂ ਡਿੱਗ ਕੇ, ਫਿਰ ਅਸੀਂ ਉਹਨਾਂ ਨੂੰ ਬੂਚ ਲਾਂਗੇ। ਅੱਜ ਸਾਨੂੰ ਅਮਰਤ ਭੈਣ ਦੀ ਉਡੀਕ ਹੈਗੀ ਜੇ ਆਉਣਗੇ। ਦੇਖੋ, ਕਹਿੰਦੇ ਸੀਗੇ ਸਰਪ੍ਰਾਈਜ਼ ਹੀ ਦੇਵਾਂਗੇ ਜੇ ਆਉਣਾ ਹੋਇਆ ਤੁਹਾਨੂੰ। ਪਹਿਲਾਂ ਅਸੀਂ ਦੱਸਦੇ ਨਹੀਂਗੇ, ਪਤਾ ਨਹੀਂ ਤਾਂ ਅੱਜ ਆਉਣ, ਪਤਾ ਨਹੀਂ ਕੱਲ੍ਹ ਨੂੰ ਆਉਣਗੇ। ਅਮਰਤ ਭੈਣ ਹੋਣੀ ਭਾਈ ਆ ਗਏ। ਸਾਨੂੰ ਆਏਂ ਸੀਗਾ ਵੀ ਅੱਜ ਆਉਂਦੇ ਨਹੀਂ, ਜਾਣ ਕੇ ਕਹਿੰਦੇ ਆ, ਦੱਸਿਆ ਤਾਂ ਸੀਗਾ ਸਾਨੂੰ ਵੀ ਆਵਾਂਗੇ। ਗੈਬੀ ਵੀ ਆ ਗਿਆ ਜੀ। ਭੈਣੇ, ਸਤਿ ਸ਼੍ਰੀ ਅਕਾਲ। ਗੈਬੀ, ਕੀ ਸਤਿ ਸ਼੍ਰੀ ਅਕਾਲ। ਠੀਕ ਹੈ?
ਸਤਿ ਸ੍ਰੀ ਅਕਾਲ।
ਠੀਕ ਹੈ ਪੁੱਤ? ਕਿਵੇਂ ਆ?
ਵੀਰੇ, ਸਤਿ ਸ਼੍ਰੀ ਅਕਾਲ।
ਹਾਂ, ਸਤਿ
ਠੀਕ ਹੈ ਪੁੱਤ?
ਹੋਰ ਜੀ।
ਹਾਂ।
ਅੰਦਰ ਹੀ ਬੈਠੋਗੇ?
ਆਹ ਲੈਂਦੀ ਆ ਹੁਣ।
ਕੀ?
ਸ਼ਰਟ।
ਹੋਰ ਸਾਰੇ ਠੀਕ ਨੇ?
ਵਧੀਆ, ਕਿਰਪਾ ਵਾਹਿਗੁਰੂ ਦੀ।
ਕਿਰਪਾ ਹੀ ਚਾਹੀਦੀ ਹੈ ਭਾਈ।
ਤੁਸੀਂ ਦੱਸੋ।
ਹਾਏ ਵਾਹਿਗੁਰੂ।
ਕੁੜੀ ਬਿਨਾਂ ਸੁੰਨ ਸਰਾਇਆ ਘਰੇ।
ਬਾਹਲੇ ਸੁੰਨ ਸਰਾਇਆ ਹੈ।
ਤਰਸੇਮ ਨਹੀਂ ਹੈਗਾ, ਨੀਤੂ ਨਹੀਂ ਹੈਗੀ।
ਹੋਰ ਹਾਂ ਪਾ ਕਰਦਾ।
ਹੋਰ।
ਹੋਰ ਫਿਰ ਤਾਂ
ਹੋਰ।
ਬੰਦਿਆਂ ਦੀ ਰੌਣਕ ਹੈ, ਜਿੱਥੇ ਦੋ ਬੰਦੇ ਨੇ ਉੱਥੇ ਬਸ ਵਹਿਮਲ ਵਹਿਮਲ ਹੈ ਭਾਈ। ਬਾਕੀ ਤੈਨੂੰ ਪਤਾ ਹੀ ਹੈ, ਬੰਦਿਆਂ ਦੀ ਰੌਣਕ ਹੈ ਸਾਰੀ। ਐਡੇ ਐਡੇ ਦਿਨ ਹੋ ਜਾਣਗੇ ਹੁਣ ਕੱਲੇ।
ਤਾਂ ਕੱਲਿਆਂ ਤਾਂ ਨਿਕਲਣੇ ਨਹੀਂ।
ਹੋਰ ਸਰਤਾ ਮੰਮੀ ਉਧਰ ਦਿਨ ਜਾਂ ਨਿਕਲਣ ਚ ਹੀ ਦਿਨ ਬਾਹਲੇ ਵੱਡੇ ਹੋ ਗਏ।
ਬਹਿ ਆਰਾਮ ਨਾਲ, ਕੁਰਸੀ ਤੇ ਲੈ ਲਾ, ਕੁਰਸੀ ਲੈ ਲਾ।
ਬਾਲ ਵੱਡੇ ਵੱਡੇ ਦਿਨ ਨੇ।
ਹਲੇ ਤੂੰ ਹੋਰ ਵੀ ਵੱਡੇ ਹੋਣਗੇ।
ਕਦੋਂ ਜੇ ਤੱਕ ਪਤਾ ਨਹੀਂ ਕਿਹੜੇ ਦਿਨ ਦਾ ਉਸ ਤੱਕ, ਹਲੇ ਤਾਂ ਵਧਣਗੇ।
ਇੱਕ ਉਹ ਅੱਠ ਹਾੜ ਥਾਈਆਂ ਕੱਢਣਗੇ ਦਿਨ, ਅੱਠ ਹਾੜ ਥਾਈਂ।
ਹਾਂ, ਹਾੜ ਚ ਜਾ ਕੇ ਫੇਰ ਖੜਨ ਲੱਗ ਜਾਂਦੇ।
ਤੇਰੇ ਪਾਪਾ ਸਾਰਾ ਕੁਝ ਯਾਦ ਰੱਖਦਾ, ਅੱਠ ਹਾੜ ਨੂੰ ਕਹਿ ਦਿੰਦਾ ਅੱਜ ਸਾਰਿਆਂ ਨਾਲੋਂ ਵੱਡਾ ਦਿਨ ਆ।
ਹਾਂ, ਅੱਜ ਉਹ ਤਾਂ ਉਧਰ ਉਹੀ ਸਿਆਲ ਚ ਲੱਗ ਜਾਂਦਾ ਕਰਨ, 22 ਤਰੀਕ ਨੂੰ ਫਿਰ ਛੋਟਾ ਦਿਨ ਹੁੰਦਾ ਹੈ।
ਤੇ ਮਿੰਟ ਮਿੰਟ ਘਟਣ ਲੱਗ। ਹਾਂ, ਕਿਵੇਂ ਨੇ ਗਈ? ਤੇਰਾ ਡੈਡੀ ਕਿਵੇਂ ਪੁੱਤ ਹੁਣ?
ਠੀਕ ਨੇ ਹੁਣ ਜੀ।
ਠੀਕ ਹੈ? ਰੋਟੀ ਰੂਟੀ ਲੈ ਲੈਂਦਾ ਪੁੱਤ?
ਹਾਂ ਹਾਂ, ਖਾਂਦਾ ਪੀਂਦਾ।
ਸ਼ੁਕਰ ਹੈ, ਸ਼ੁਕਰ ਹੈ। ਲੰਮੇ ਜਾਮ ਤਾਂ ਮਹਾਰਾਜ ਕਰੂ ਭਲਾ ਸੱਚੇ ਪਾਤਸ਼ਾਹ। ਉਸੇ ਨੂੰ ਕਰ। ਰਿਜ਼ਲਟ ਕਦੋਂ ਆਊ ਜੱਸੀ?
28 ਦਾ ਕਹਿੰਦੇ ਨੇ ਮੰਮੀ।
ਪਹਿਲਾਂ ਤਾਂ 31 ਦਾ ਸੀ, ਹੁਣ ਕਹਿੰਦੇ ਪਤਾ ਨਹੀਂ 28 ਦਾ ਹੈਗਾ।
ਅੱਛਾ।
ਅੱਜ ਕਿੰਨੀ ਹੋ ਗਈ?
ਪਤਾ ਨਹੀਂ ਕਿੰਨੀ ਹੋ ਗਈ।
24 ਹੈ, 24 ਹੈ ਨਾ ਗੈਵੀ?
24 ਹੈ, 24 ਹੈ।
ਇੱਧਰ ਆ ਜਾਓ ਗੈਵੀ, ਕੁਰਸੀ ਤੇ।
ਗਏ ਵੀ ਇੱਧਰ ਆ ਜਾ।
ਬਹਿ ਆਰਾਮ ਨਾਲ ਓਏ, ਬਹਿ ਜਾ ਆਰਾਮ ਨਾਲ ਬਹਿ
ਨਾ ਬਹਿ ਜਾ ਪੁੱਤ।
ਭੈਣੇ ਪਾਣੀ।
ਜਾ।
ਠੀਕ ਹੈ ਬੈਠਾ।
ਉਰੇ ਆ ਜਾ, ਉਰੇ ਆ ਜਾ ਪੁੱਤ।
ਆ ਜਾ ਇੱਧਰਲੇ ਪਾਸੇ ਆ ਜਾ।
ਬਹਿ ਜਾ।
ਹੁਣ ਜੂਸ ਪੀ ਕੇ ਆਏ ਨੇ, ਪਾਣੀ ਕਿਹੜਾ ਪੀਣਗੇ।
ਬਹਿ ਜਾ ਉਰੇ।
ਗੈਵੀ ਦਾ ਡੈਡੀ ਠੀਕ ਹੈਗਾ?
ਠੀਕ ਹੀ ਰਹੇ।
ਬਸ ਕੇਰਾ ਦਵਾਈ ਲੱਗਣ ਲੱਗੀ ਫਿਰ ਤਾਂ ਠੀਕ ਹੀ ਹੋ ਜਾਣਗੇ ਚੱਲ।
ਹਾਂ ਨਾ ਠੀਕ ਆ।
ਤੁਹਾਡੇ ਬੰਨੇ ਵੀ ਮੌਸਮ ਆਈ ਹੈ ਭੈਣੇ, ਮੀਂਹ ਜਿਹਾ
ਹੁਣ ਤਾਂ ਧੁੱਪ ਨਿਕਲੀ ਸੀ ਆਪਣੇ ਹਨਾ।
ਹੂੰ।
ਸਵੇਰੇ ਤਾਂ ਪਹਿਲਾਂ ਹੀ ਸੀ, ਹੁਣ ਧੁੱਪ ਨਿਕਲੀ ਸੀ।
ਬੱਦਲਵਾਈ ਜੀ।
ਬੱਦਲਬਾਈ ਜੀ।
ਹੁਣ ਤਾਂ ਬੜਾ ਠੀਕ ਹੋ ਗਿਆ। ਆ ਕਿੰਨਾ ਸੋਹਣੇ ਫੁੱਲ ਓਰੀਜਨਲ ਨੇ ਕਿ ਉਹੀ ਐ ਡੁਪਲੀਕੇਟ?
ਤੜਕੇ ਵਾਲੀ ਤੜਕੇ ਐ ਆਈ।
ਨਹੀਂ ਦੇ ਦੇਣਾ ਸੀ।
ਕਿੰਨੇ ਸੋਹਣੇ ਫੁੱਲ ਨੇ ਹਨਾ,
ਉਹ ਤੋਂ ਮੰਗਾਏ ਨੇ ਭਾਈ ਤੋਂ। ਹੋਰ ਕਦੇ ਇੱਧਰਲਾ ਕੱਢ ਲੈਂਦਾ, ਕਦੇ ਉੱਧਰਲਾ।
ਗੁਲਾਬੀ ਗੁਲਾਬੀ।
ਅੱਜ ਇੱਧਰਲਾ ਰੁੱਸਿਆ ਜਾ ਬੈਠਾ ਤੇ ਪਹਿਲੇ ਨੇ ਵਧੀਆ ਟੈਂਕਲ ਲੱਗ ਗਿਆ।
ਹੂੰ, ਕਿੰਨਾ ਸੋਹਣਾ ਰੰਗ ਫੁੱਲਾਂ ਦਾ।
ਆਹ ਉਦੋਂ ਵਧੀਆ ਸੋਹਣਾ ਕੱਢਦਾ, ਪਿੰਕ ਪਿੰਕ ਕੱਢਦਾ ਇਹ।
ਉਹ ਲੋਟਾਂ ਭੂਆ।
ਵਧੀਆ ਹੈ। ਨਵੇੜ ਲਿਆ ਮਨ ਕੰਮ?
ਰਹਿੰਦਾ ਹੈਗਾ ਭੈਣੇ ਥੋੜਾ ਜਿਹਾ, ਇਧਰੋਂ ਦੋ ਕਮਰੇ ਰਹਿ ਗਏ ਤੇ ਇੱਕ ਆਹ ਕਮਰਾ ਰਹਿੰਦਾ ਹੈਗਾ, ਇੱਧਰ ਪਸ਼ੂਆਂ ਵਾਲਾ।
ਅੱਛਾ, ਇਹ ਐਂ ਚਾਰ ਦਿਨ ਘਰੋਂ ਜਾ ਕੇ ਬਾਹਲਾ ਖਲਾਰਾ ਪੈ ਜਾਂਦਾ ਹੈ।
ਬਾਹਲਾ ਕੁਛ ਤਾਂ ਅੱਜ ਬੱਦਲਬਾਈ ਸੀ, ਊਂ ਤਾਂ ਕੱਲ ਵਧੀਆ ਥੋੜਾ ਜਿਹਾ ਝੜ ਝੁੜ ਲਿਆ।
ਨਾ ਸੂਪਾ ਲਾ ਕੇ ਨਹੀਂ ਜਾਂਦੀ ਪੋਚਾ?
ਨਾ, ਆਲੂ ਚੁਗਣ ਵਗ ਜਾਂਦੀ ਸੀਗੀ, ਹੁਣ ਦੋ ਤਿੰਨ ਦਿਨ ਆਉਂਦੀ ਨੀ ਗੀ।
ਅੱਛਾ, ਜੇ ਕੋਈ ਲਾ ਵੀ ਦੇਵੇ ਤਾਂ ਵੀ ਜਿੰਨਾ ਚਿਰ ਆਪ ਹੱਥ ਨਹੀਂ ਫੇਰਦੇ।
ਨਾ।
ਮੈਂ ਵੀ ਅੱਜ, ਹਾਂ, ਕੱਲ ਨੂੰ ਜਾਊਂਗੀ, ਹਫਤਾ ਨਾ ਕਿਤੇ।
ਰਹੋਗੇ ਭੂਆ ਹੁਣ ਤਾਂ ਹਫਤਾ।
ਹੂੰ ਹੂੰ।
ਅੱਜ ਸਾਰਾ ਕਰਕੇ ਆਈ ਆਂ, ਮਾਂ ਚੱਲ ਫਿਰ
ਲਾ ਜਾ ਇੰਨੇ ਦਿਨ ਬਾਅਦ ਨਹੀਂ।
ਹੋਰ
ਕੱਲ ਦਾ ਦਿਨ ਕੱਟ ਜੂਗਾ, ਫਿਰ ਪਰਸੋਂ ਨੂੰ ਕਰ ਲੂੰਗੀ।
ਝਾੜੂ ਪੋਚੇ ਵਧੀਆ ਰਹਿੰਦਾ ਹੈਗਾ।
ਬਾਹਲਾ ਹੋਰ ਸਾਡੇ ਤਾਂ ਆਪ ਰਾਹ ਤੇ ਘਰ ਹੈ, ਗਰਦ ਵਾਲੀ ਆਉਂਦੀ ਹੈ, ਤੁਰਦੀ ਚੱਲੀ ਗਰਦ ਹੁੰਦੀ।
ਪਰਸੋਂ ਤਾਂ ਬਾਹਲੀ ਹਨੇਰੀ ਸੀਗੀ।
ਹਾਂ, ਬਸ ਕਿਰਕਿਰ ਡਿੱਗਦੀ ਹੈ ਫਿਰ।
ਬਾਹਲੀ। ਫਿਰ ਮੰਮੀ ਤੋਂ ਇੰਨਾ ਹੁੰਦਾ ਨੀਗਾ।
ਹੋਰ
ਕੱਲ ਮੈਨੂੰ ਕਰਨ ਨਹੀਂ ਦਿੰਦੀ ਸੀਗੀ, ਕਹਿੰਦੀ ਦਮ ਲੈ ਲੈ, ਦਮ ਲੈ ਲੈ।
ਮੈਨੂੰ ਮੇਰੀ ਐ ਸਲਾਹ ਸੀ, ਮੈਂ ਚੱਲ ਮੈਂ ਇੱਕ ਦਿਨ ਹੋਰ ਠਹਿਰ ਕੇ ਆ ਜਾਊਂ, ਫਿਰ ਤੁਸੀਂ ਕਹਿੰਦੇ ਆ ਜਾ, ਮੈਂ ਚੱਲ ਵਗ ਜਾ।
ਫਿਰ ਮੈਂ ਕਿਹਾ ਚੱਲ, ਨਾਲ ਤਾਂ ਕੱਲ ਭੈਣੇ ਧੁੱਪ ਸੋਹਣੀ ਸੀਗੀ।
ਇਹਨਾਂ ਨੂੰ ਹੋਲੀ ਦਾ ਤੀ ਫਿਰ ਮੈਂ ਕਿਹਾ ਚੱਲ ਅੱਧੀ ਕੁ ਫਿਰ ਉਰੇ ਮਨਾ ਲੈਣਗੇ, ਅੱਧੀ ਕੁ ਉੱਥੇ।
ਹਾਂ ਹਾਂ।
ਕਹਿੰਦੇ ਹੋਲੀ ਤੋਂ ਬਾਅਦ ਜਾਵਾਂਗੇ।
ਠੀਕ ਹੈ।
ਉਹ ਲੈ ਕੇ ਉਹ ਕਰੀ ਉਧਰ।
ਵਧੀਆ, ਚਲੋ ਗੈਵੀ ਦਾ ਜੀ ਲੱਗ ਜੂਗਾ।
ਹੋਰ।
ਰੱਜੋ ਭੈਣ ਨਹੀਂ ਆਈ ਜੀ?
ਰੱਜੂ ਕੀ ਤਾਂ ਆਪ ਕੁੜੀ ਆਈ ਹੋਈ ਆ।
ਅੱਛਾ, ਕੱਲ ਆਈ ਹੈ?
ਅਮਨ ਆਈ ਹੈ, ਪਰਸੋਂ ਆਈ ਹੈ।
ਅੱਛਾ।
ਫਿਰ ਹੁਣ ਉਹਦੇ ਪੇਪਰ ਹੋ ਗਏ ਕੁੜੀ ਦੇ, ਪ੍ਰਭਲੀਨ ਦੇ।
ਚਲ।
ਲਾਊ 5-4 ਦਿਨ, ਦੇਖਾਂਗੇ ਜੇ ਸਾਡੇ ਕੋਲ ਟਾਈਮ ਹੋਇਆ ਮੁੰਡੇ ਨੂੰ ਦੇਖ ਜਾਂਗੇ।
ਹਾਂ, ਬਾਹਲਾ ਛੋਟਾ ਹਲੇ, ਡੇਢ ਕੁ ਮਹੀਨੇ ਦੀ ਹੈ ਭੈਣੇ, ਹਨਾ? ਡੇਢ ਕੁ ਮਹੀਨੇ ਦੀ ਹੋਇਆ ਹੋਊਗਾ ਮੁੰਡਾ।
ਨਾ।
ਮਾਮੀ ਕੇ ਵਿਆਹ ਵੇਲੇ ਹੋਇਆਗਾ।
6 ਤਰੀਕ ਦਾ, ਪਤਾ ਨਹੀਂ 5-6 ਦਾ ਜਨਮ।
ਹਾਂ।
5-6 ਤਰੀਕ ਦਾ ਜਨਮ ਹੈ।
ਹੋਰ ਗੁਰਮੀਤ ਭੈਣ ਤੇ ਵਧੀਆ ਸੀਗੀ?
ਸਭ ਠੀਕ ਠਾਕ ਨੇ। ਗਈ ਸੀ ਮੈਂ ਇੱਕ ਦਿਨ ਕੱਪੜੇ ਲੈਣ।
ਅੱਛਾ।
ਸੂਟ ਲੈ ਕੇ ਆਈ ਸੀ, ਉਹ ਫਿਰ ਮਿੰਦਰ ਭੈਣ ਲੈ ਗਈ।
ਅੱਛਾ।
ਵਧੀਆ ਚੱਲਿਆ ਹੈ ਕੱਪੜਾ ਹਨਾ? ਮੈਂ ਵੀ ਆਪ ਘਰੇ ਘਰੇ ਪਾਉਣੀ ਆ, ਹੁਣ ਲੈ ਕੇ ਆਈ ਆ, ਪਾਉਂਗੀ ਫਿਰ।
ਬਹੁਤ ਸੋਹਣਾ, ਵਧੀਆ ਪਿਆ ਹੈਗਾ ਊਂ ਵੀ ਭੈਣੇ। ਇਹਨੂੰ ਬਹੁਤ ਉਹ ਆ ਗਏ, ਤੇਰਾ ਵੀ ਇਹਦੇ ਨਾਲ ਦਾ ਸੀਗਾ।
ਹਾਂ, ਗੁਰਮੀਤ ਦਾ ਵੀ ਸੀ।
ਹਾਂ।
ਗੁਰਮੀਤ ਦਾ ਤਾਂ ਖਿੱਲਰ ਡਾ ਕੇ ਸਿੱਟਤਾ।
ਇਹ ਤਾਂ ਪਹਿਲਾਂ ਨਾ ਤਾਂ ਰੰਗ ਰੁੰਗ ਖਰਾਬ ਹੋਇਆ।
ਬਾਲੇ ਕੱਪੜੇ ਪਾੜਦੀ ਆ ਉਹ।
ਵਧੀਆ ਤਾਂ।
ਪਰ ਘਰ ਦਾ ਬਟੀਕ ਆ, ਸਲਾਈ ਜਾਂਦੀ ਆ, ਪਾੜੀ ਜਾਂਦੀ ਆ।
ਨਵੇਂ ਨਵੇਂ ਡਿਜ਼ਾਈਨ ਦੇ ਪਾਈ ਜਾਂਦੀ ਹੈਗੀ।
ਹੋਰ। ਲਓ ਜੀ, ਇਹ ਹੈਗਾ ਗਾ ਗੁਰਬਨੀਤ ਸਿੰਘ ਗੈਵੀ। ਫਿਰ ਤੁਸੀਂ ਪੁੱਛੋਗੇ ਵੀ ਇਹ ਮੁੰਡਾ ਕੌਣ ਹੈ? ਇਹ ਗੁਰਬਨੀਤ ਸਿੰਘ ਗੈਵੀ, ਗੈਵੀ ਸਾਡਾ ਇਹ ਮੁੰਡਾ, ਇਹ ਹੈਗਾ ਗਾ ਜਸਕਰਨ ਦਾ ਕਜ਼ਨ, ਸਾਡੇ ਵੱਡੇ ਭਰਾ ਦਾ ਮੁੰਡਾ, ਬਲਜਿੰਦਰ ਦਾ ਭਤੀਜਾ। ਤੇ ਬਾਕੀ ਨਾ ਮੈਂ ਇੱਕ ਦੋ ਕੁ ਗੱਲਾਂ ਤੁਹਾਨੂੰ ਦੱਸਦੀ ਹਾਂ। ਹੁਣ ਤੁਸੀਂ ਮਤਲਬ ਤੁਹਾਡੇ ਇਹਨਾਂ ਦੇ ਚੈਨਲ ਤੇ ਬਹੁਤ ਸਾਰੇ ਕਮੈਂਟ ਆਉਂਦੇ ਨੇ ਵੀ ਅਮਨ ਤੁਸੀਂ ਕਿੰਨੀਆਂ ਭੈਣਾਂ? ਅਮਨ ਕੱਲੀ ਭੈਣ ਹੈ ਜੀ। ਤੇ ਬਾਕੀ ਬਹੁਤ ਸਾਰੇ ਪੁੱਛ ਰਹੇ ਸੀ ਭੈਣ ਭਰਾ ਵੀ ਉਹਨੂੰ ਚਾਚਾ ਕਿਉਂ ਕਹਿੰਦੇ ਨੇ। ਉਹ ਪਹਿਲਾਂ ਤੋਂ ਹੀ ਇਹਨਾਂ ਦੇ ਮਤਲਬ ਅਮਨ ਛੋਟੀ ਹੁੰਦੀ ਦੂਜਿਆਂ ਦੀ ਰੀਸ ਨਾਲ ਚਾਚਾ ਕਹਿ ਦਿੰਦੀ ਸੀ, ਤਾਂ ਹੀ ਫਿਰ ਮਤਲਬ ਤਰਸੇਮ ਰੀਸ ਨਾਲ ਚਾਚਾ ਕਹਿ ਗਿਆ। ਉਹ ਇਹਦੇ ਮੰਮੀ ਡੈਡੀ ਨੇ ਜੀ। ਤੇ ਬਾਕੀ ਇਹ ਉਹ ਜਿਹੜੀ ਦੂਜੀ ਬਬਲੀ ਹੈ ਇੱਕ ਹੋਰ, ਉਹ ਇਹਦੇ ਚਾਚਾ ਜੀ ਦੀਆਂ ਕੁੜੀਆਂ ਨੇ। ਇਕੱਠ ਦੇ ਵਿੱਚ ਹੀ ਅਮਨ ਦਾ ਹੋਰਾਂ ਦਾ ਵਿਆਹ ਹੋਇਆ ਸੀ। ਪਹਿਲਾਂ ਅਮਨ ਵਿਆਹੀ ਸੀ, ਫਿਰ ਇਹਦੇ ਚਾਚਾ ਜੀ ਦੀਆਂ ਬੇਟੀਆਂ। ਤਰਸੇਮ ਨੇ ਹੀ ਰਿਸ਼ਤਾ ਕਰਵਾਇਆ। ਇੱਕ ਤਾਂ ਇੱਥੇ ਹੀ ਆਪਣੇ ਪਿੰਡ ਤੇ ਇੱਕ ਹਰਕੀਤ ਭੈਣ ਕੋਲੇ ਵਿਆਹੀ ਹੋਈ ਹੈਗੀ, ਅਮਨ ਦੀ ਭੈਣ, ਇੱਧਰ ਹੀ ਲੈ ਆਇਆ ਸੀ ਤਰਸੇਮ। ਦੋਨਾਂ ਦਾ ਰਿਸ਼ਤਾ ਤਰਸੇਮ ਨੇ ਹੀ ਕਰਵਾਇਆ ਹੈਗਾ। ਤੇ ਨਾਲੇ ਤਾਂ ਇਹਨਾਂ ਨੂੰ ਢੂਹ ਹੋ ਗਈ ਹਨਾ, ਨਾਲੇ ਚਲੋ ਪ੍ਰਗਟ ਆ, ਉਹਨੂੰ ਵੀ ਆਉਣਾ ਜਾਣਾ ਸੌਖਾ, ਇੱਕ ਕੋਲੇ ਆਉਂਦਾ ਤੇ ਇਹਨਾਂ ਕੋਲੇ ਮਿਲ ਜਾਂਦਾ ਹੈਗਾ। ਤੇ ਮਤਲਬ ਕਿ ਤਾਂ ਕਰਕੇ ਇਹਨਾਂ ਨੂੰ ਇੱਥੇ ਅਮਨ ਦੀਆਂ ਦੋ ਮਾਸੀਆਂ ਨੇਗੀਆਂ, ਇੱਕ ਅਮਨ ਦੀ ਭੈਣ ਹੈ, ਮਤਲਬ ਅੱਧਾ ਰਾਜੀਆ ਅਮਨ ਦੀਆਂ ਰਿਸ਼ਤੇਦਾਰੀਆਂ ਨਾਲ ਭਰਿਆ ਹੋਇਆ ਹੈ। ਤੇ ਇੱਕ ਦੋ ਛੀਨੇ ਵਾਲ ਦੀਆਂ ਕੁੜੀਆਂ ਨੇਗੀਆਂ ਤੇ ਢੂਹ ਬਣੀ ਹੋਈ ਹੈ ਰਿਸ਼ਤੇਦਾਰਾਂ ਦੀ। ਚਲੋ ਹਨਾ, ਮੈਂ ਮਤਲਬ ਬਹੁਤ ਸਾਰੇ ਕਮੈਂਟ ਆਈ ਜਾਂਦੇ ਸੀ, ਦੀਦੀ ਦੱਸੋ ਕਿੰਨੀਆਂ ਭੈਣਾਂ, ਕਿੰਨੀਆਂ ਭੈਣਾਂ। ਨੀਤੂ ਉੱਥੇ ਰਹਿ ਗਈ, ਦੱਸਿਆ ਹੀ ਸੀ ਅਮਨ ਨੇ ਕੱਲ, ਕਿਉਂਕਿ ਪ੍ਰਭਜੋਤ ਜੀ ਨਹੀਂ ਲਾਉਂਦੀ ਹੈਗੀ ਜਦੋਂ ਇਹ ਆ ਜਾਂਦੇ ਨੇਗੇ। ਫਿਰ ਹੁਣ ਚੱਲ ਉਸ ਤੋਂ ਬਾਅਦ ਮਤਲਬ ਹੁਣ ਨੀਤੂ ਕੱਲ ਜਾਂ ਪਰਸੋਂ ਤੱਕ ਆਊਗੀ।
ਹਾਂ, 28 ਤਰੀਕ ਨੂੰ ਆਊਗੀ।
28 ਨੂੰ, 28 ਨੂੰ ਨੀਤੂ ਵੀ ਆ ਜੂਗੀ ਤੇ ਪ੍ਰਭ ਵੀ ਆ ਜੂਗੀ, ਕਿਉਂਕਿ ਪ੍ਰਭ ਦਾ ਪਹਿਲਾਂ ਐ ਸੀ ਵੀ ਐਡਮਿਸ਼ਨ ਇਹਨਾਂ ਨੇ ਕਰਵਾਤੀ ਸੀਗੀ, ਵੀ ਹੁਣ ਕਹਿੰਦੇ ਛੋਟੀ ਹੈ ਵੀ ਹੋਰ ਹੋ ਜਾਂਦੇ ਇੱਕ ਸਾਲ ਹਨਾ, 3 ਸਾਲ ਦੀ ਹੋਈ ਆ ਹਲੇ, ਵੀ ਚਲੋ 4 ਸਾਲ ਦੀ ਜਾਂ 3.5 ਸਾਲ ਦੀ ਨੂੰ ਮਤਲਬ ਜਦੋਂ ਪਲੇ ਚ ਲਾ ਦੇਣਗੇ ਪਲੇਵੇ 'ਚ। ਤੇ ਫਿਰ ਹਲੇ ਮਤਲਬ 6-7 ਕੁ ਮਹੀਨੇ ਵਿਚਾਰੀ ਨੂੰ ਹੋਰ ਖੇਲ ਲੈਣ ਦੇ, 7-8 ਮਹੀਨੇ ਵੀ ਥੋੜੀ ਜਿਹੀ ਵੱਡੀ ਹੋ ਜੂਗੀ, ਤਾਂ ਕਰਕੇ ਫਿਰ ਇਸ ਵਾਰ ਸਕੂਲ ਉਹਨੂੰ ਲਾਉਣ ਦੀ ਜਿਹੜੀ ਸਲਾਹ ਹੈਗੀ ਉਹ ਕੈਂਸਲ ਹੋ ਗਈ। ਪਹਿਲਾਂ ਇੱਥੇ ਲਿਆਂਦੀ ਸੀਗੀ ਵਿਚਾਰੀ, ਦੋ ਬੈਗ ਭਰ ਲਿਆਈ ਸੀ ਕੱਪੜਿਆਂ ਦੇ, ਵੀ ਚੱਲ ਅਸੀਂ ਆਖਿਆ ਸੀ ਵੀ ਇੱਥੇ ਹੀ ਸਕੂਲ ਲਾ ਲਓ, ਤੇ ਸਲਾਹ ਬਣੀ ਸੀ ਵੀ ਚੱਲ ਨੀਤੂ ਤੇ ਜੋਤ ਨਾਲ ਹੀ ਉਹਨੂੰ ਸਕੂਲ ਲਾ ਦਾਂਗੇ, ਬਟ ਫੇਰ ਪਤਾ ਨਹੀਂ ਕਿਉਂ ਇਹਨਾਂ ਦੀ ਸਲਾਹ ਹਟ ਗਈ। ਉਹਦੇ ਵਾਲ ਰੱਖੇ ਹੋਏ ਸੀ ਅਮਨ ਨੇ ਇੱਥੇ, ਉਹਦੇ ਵਾਲ ਕਟਾਤੇ, ਪ੍ਰਭਜੋਤ ਦੇ ਬਹੁਤ ਸੋਹਣੇ ਵਾਲ ਰੱਖੇ ਹੋਏ ਸੀਗੇ ਉਹਦੇ, ਤੇ ਜਦੋਂ ਉਹਦੇ ਕੇਸ ਕਟਾਤੇ ਫਿਰ ਇਹਦੀ ਮੰਮੀ ਨੂੰ ਗੁੱਸਾ ਚੜ ਗਿਆ, ਉਹ ਤਾਂ ਲੈ ਗਈ ਆਪਦੀ ਕੁੜੀ ਨੂੰ, ਕਹਿੰਦੀ ਨਾਲੇ ਫਿਰ ਮੇਰਾ ਤਾਂ ਜੀ ਨਹੀਂ ਲੱਗਦਾ ਹੈਗਾ, ਵੀ ਹਲੇ ਇਹਨੂੰ ਇੱਕ ਸਾਲ ਸਕੂਲ ਲਾਉਂਦੇ ਨਹੀਂ। ਫਿਲਹਾਲ ਇਹੀ ਸਲਾਹ ਬਣੀ ਹੈ ਵੀ ਇੱਕ ਸਾਲ ਲਾਉਂਦੇ ਨਹੀਂ, ਜਦੋਂ ਲਾਵਾਂਗੇ ਛੀਨੀ ਵਾਲੀ ਲਾਵਾਂਗੇ, ਵੀ ਇਹਦੇ ਮੰਮੀ ਡੈਡੀ ਦਾ ਦਿਲ ਲੱਗਿਆ ਰਹੂ, ਫੇਰ ਵੀ ਜੇ ਕੋਈ ਸਲਾਹ ਬਦਲ ਗਈ ਤਾਂ ਇੱਥੇ ਪੜ੍ਹ ਲੂਗੀ ਹਨਾ। ਬਾਕੀ ਜਿਵੇਂ ਹੁਣ ਉਹਦਾ ਦਿਲ ਕਰੂਗਾ। ਤੇ ਸਾਨੂੰ ਤਾਂ ਮਤਲਬ ਸਾਨੂੰ ਵੀ ਐ ਸੀ ਵੀ ਚੱਲ ਮਾਸੀ ਇੱਥੇ ਆ ਜਾਂਦੀ ਹੈ ਦੋ ਦਿਨ ਹਨਾ, ਵੀ ਚੱਲ ਇੱਥੇ ਲਾ ਦੋ ਸਕੂਲ, ਵੀ ਕੁੜੀ ਦਾ ਦਿਲ ਲੱਗਿਆ ਰਹੂਗਾ ਬੱਚਿਆਂ 'ਚ, ਬੱਚੇ ਦਾ ਮਨ ਵੱਧ ਜਾਂਦਾ ਹੈਗਾ। ਬਟ ਪਤਾ ਨਹੀਂ ਹੁਣ ਉਹਦਾ ਵਿਚਾਰੀ ਦਾ ਇੱਥੇ ਅੰਨ ਜਾਲਾ ਸਕੂਲ ਦਾ ਕਿ ਉੱਥੇ ਹੈਗਾ, ਉਹ ਟਾਈਮ ਦੱਸੂਗਾ ਜੀ।
ਦੋਵੇਂ ਪਾਸੇ ਉਹਦਾ ਤਾਂ ਮਨ।
ਉਹ ਕੇਰਾ ਦਾਖਲਾ ਤਾਂ ਭਰਤਾ ਭੈਣੇ ਮੈਂ ਤਾਂ ਉਹ 'ਚ ਬਾਬਾ ਕਹਿੰਦਾ ਸਕੂਲ 'ਚ, ਤੇ ਫਿਰ ਦੇਖੋ।
ਅੱਛਾ, ਠੀਕ ਹੈ। ਹਾਂ, ਉਹ ਫਿਰ ਮਤਲਬ ਕਿ ਹਜੇ ਭੇਜਦੇ ਨਹੀਂ 5-7 ਮਹੀਨੇ ਨਾ, ਵੀ ਚੱਲ ਜੇ ਹੁਣ ਐ ਵੀ ਜਿਵੇਂ ਹੁਣ ਛੋਟੀ ਐ, ਨਾਲੇ ਮਾਸੀ ਜੀ ਦਾ ਜੀ ਲੱਗਿਆ, 5 4-5 ਤੱਕ ਉੱਥੇ ਪੜ੍ਹ ਲਵੇ, ਫਿਰ ਚਾਹੇ ਲੱਗ ਜੇ।
ਹਾਂ ਹਾਂ, ਭੇਜਦੇ ਨੀ। ਹੂੰ। ਹਾਂ, ਪੰਜ ਪੜ੍ਹਾ ਕੇ ਕਹਿੰਦੀ ਚੱਲ ਫਿਰ ਇੱਥੇ।
ਹਾਂ, ਉਦੋਂ ਨੀਤੂ ਦੀ 10ਵੀਂ ਹੋ ਜੂਗੀ।
ਹਾਂ, ਨਹੀਂ ਤੂੰ ਛੇਵੀਂ ਚ ਹੋ ਗਈ।
ਨੀਤੂ 6ਵੀਂ ਚ ਹੋ ਗਈ ਹੁਣ, 6ਵੀਂ ਚ ਹੋ ਗਈ। ਨਾਲੇ ਬਾਕੀ ਪੁੱਛ ਰਹੇ ਸੀ ਵੀਰ ਜੀਆਂ ਨੇ, ਆਪਦੇ ਬੱਚਿਆਂ ਦਾ ਤਾਂ ਦੱਸਿਆ ਨਹੀਂ, ਦੂਜਿਆਂ ਨੂੰ ਪੁੱਛੀ ਗਿਆ ਕਿਹੜੀ ਕਲਾਸ 'ਚ ਹੋ ਗਏ। ਜੋਤ ਹੋ ਗਿਆ 10ਵੀਂ ਕਲਾਸ 'ਚ, ਜੋਤ ਨੂੰ ਲੱਗਿਆ ਹੋਇਆ 16ਵਾਂ ਸਾਲ, ਤੇ ਨੀਤੂ ਹੋ ਗਈ 6ਵੀਂ ਕਲਾਸ 'ਚ, ਤੇ ਜਸਕਰਨ ਹੋ ਗਿਆ 12ਵੀਂ ਕਲਾਸ 'ਚ, ਜਸਕਰਨ ਨੂੰ ਲੱਗਿਆ ਹੋਇਆ ਹੈ 17ਵਾਂ ਸਾਲ ਲੱਗ ਗਿਆ ਹੁਣ ਜਸਕਰਨ ਨੂੰ ਫਰਵਰੀ ਤੋਂ। ਤੇ ਇਹ ਹੁਣ 12ਵੀਂ 'ਚ ਹੋ ਗਿਆ, ਰਿਜ਼ਲਟ ਹਲੇ ਫਿਲਹਾਲ ਇਹਦਾ ਆ ਜਾਊਗਾ ਹੁਣ 27 28 ਤਰੀਕ ਨੂੰ, ਹੋ ਹੀ ਗਿਆ ਬਸ। ਹੁਣ ਕਿਹੜਾ ਬੱਚੇ ਫੇਲ ਹੁੰਦੇ ਨੇ, ਹੁਣ ਤਾਂ ਪਾਸ ਹੀ ਹੈ।
ਜੋਤ ਕੰਨੂ ਕਾ ਸਾਲ ਦਾ ਜੋਤ? ਕੈ ਸਾਲ ਦਾ?
15ਵਾਂ। 15, ਹਾਂ,
15ਵਾਂ ਹੈ।
15ਵਾਂ ਜੋਤ ਨੂੰ?
ਹੋਰ 15ਵਾਂ ਬਾਈ,
15ਵਾਂ ਸਾਲ ਲੱਗਿਆ ਹੋਇਆ।
ਅੱਛਾ, ਜੋਤ ਨੂੰ 15ਵਾਂ ਹੈ, ਠੀਕ ਹੈ, ਉਹੀ ਹੁੰਦੜ ਹੇਲ ਹੈ।
15ਵਾਂ ਸਾਲ ਹੈ।
ਇਹ 23
ਹਾਂ, ਜਸਕਰਨ ਤੋਂ 1.5 ਸਾਲ ਛੋਟਾ ਹੈ। ਜਸਕਰਨ ਨੂੰ ਹੁਣ 24 ਫਰਵਰੀ ਤੋਂ ਲੱਗਿਆ 17ਵਾਂ।
23 ਜੁਲਾਈ ਨੂੰ ਲੱਗ ਜੂ ਇਹਨੂੰ 16ਵਾਂ ਸਾਲ।
ਉਹੀ ਪੋਲਾ ਜਿਹਾ ਇਹ ਲੰਬੂ।
ਖੁੱਲੇ ਹੱਡ ਪੈਰ ਦਾ ਹੈਗਾ।
ਹਾਂ, ਖੁੱਲੇ ਹੱਡ ਪੈਰ ਦਾ ਹੋਰ ਰਾਜੀ ਖੁਸ਼ੀ
ਸਾਨੂੰ ਨਾ ਇਹਨਾਂ ਨੇ ਮਤਲਬ ਅਸੀਂ ਪਹਿਲਾਂ ਵੀ ਆਉਣਾ ਸੀ, ਸਾਡੇ ਘਰੇ ਥੋੜੀ ਜਿਹੀ ਪ੍ਰੋਬਲਮ ਚੱਲ ਰਹੀ ਸੀ, ਮਤਲਬ ਬਿਮਾਰੀ ਹਨਾ, ਵੀਰ ਜੀ ਬਿਮਾਰ ਹੋ ਰਹੇ ਸੀ, ਤਾਂ ਕਰਕੇ ਫਿਰ ਅਸੀਂ ਆਇਆ ਨਹੀਂ ਗਿਆ ਸਾਡੇ ਤੋਂ। ਫਿਰ ਅਸੀਂ ਇਹਨਾਂ ਨੂੰ ਆਖਿਆ ਵੀ ਚੱਲ ਤੁਸੀਂ ਜਾ ਕੇ ਆ ਜਾਓ, ਨਹੀਂ ਤਾਂ ਮੈਂ ਪਿੱਛੋਂ ਵੀ ਆ ਜਾਂਦੀ ਇੱਕ ਦਿਨ। ਹੁਣ ਚਲੋ ਠੀਕ ਸੀ, ਪਰਮਾਤਮਾ ਦੀ ਕਿਰਪਾ ਹੈ। ਤੇ ਫਿਰ ਪਿੱਛੋਂ ਮੇਰਾ ਦਿਲ ਨਹੀਂ ਲੱਗਦਾ ਜਦੋਂ ਅਮਨ ਵਗ ਜਾਂਦੀ ਹੈ। ਮੈਂ ਕਿਹਾ ਮੰਮੀ ਨੂੰ, ਮੰਮੀ ਕਹਿੰਦੀ ਸੀ ਆ ਜਾ, ਮੈਂ ਕਿਹਾ ਨਾ, ਮੈਂ ਤਾਂ ਬੱਚੇ ਆਇਆਂ ਤੋਂ ਆਉਂਗੀ, ਫਿਰ ਮੈਂ ਇੱਕ ਦਿਨ ਆਉਣਾ। ਮੈਂ ਕਿਹਾ ਵੀ ਜੇ ਨਾ ਇਹ ਘਰੇ ਹੋਏ ਮੇਰਾ ਦਿਲ ਨਹੀਂ ਲੱਗਦਾ। ਹੁਣ ਇਹ ਤਰਸੇਮ ਨਹੀਂ ਹੈਗਾ, ਤਰਸੇਮ ਅਨੰਦਪੁਰ ਸਾਹਿਬ ਗਿਆ ਹੋਇਆ ਤੇ ਉਹ ਅੱਜ ਕੱਲ ਗਿਆ ਹੈਗਾ, ਇਹ ਕੱਲ ਆ ਗਏ ਸੀਗੇ ਵੀ ਮੰਮੀ ਕੱਲੀ ਨਾ ਰਵੇ। ਤੇ ਮਤਲਬ ਤਰਸੇਮ ਬਿਨਾਂ, ਨੀਤੂ ਬਿਨਾਂ ਇੱਥੇ ਸੁੰਨਾ ਸੁੰਨਾ ਜਿਹਾ ਲੱਗਦਾ ਹੈਗਾ।
ਤੇ ਮਤਲਬ ਤਾਂ ਕਰਕੇ ਹੁਣ ਅਸੀਂ ਪਹਿਲਾਂ ਆਏ ਨਹੀਂ ਹੈਗੇ, ਹੁਣ ਅਸੀਂ ਕੱਲ ਨੂੰ ਜਾਵਾਂਗੇ, ਫਿਲਹਾਲ ਇੱਥੇ ਆ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਫੇਰ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਅੱਗੇ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।